ਉਹ ਯੋਗ ਲਾਭ ਨੂੰ ਜਿਹਦੇ ਨਾਲ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਅਤੇ ਗੁਰੂ ਰਾਮਦਾਸ ਮਹਾਰਾਜ ਦੀ ਸੰਗਤ ਦਾ ਮੈਂ ਧੰਨਵਾਦ ਕਰ ਸਕਾ ਅੱਜ ਮੇਰੇ ਲਈ ਇਹ ਕੋਈ ਜਿੱਤ ਦੀ ਯਾਤਰਾ ਨਹੀਂ ਹੈ ਇਹ ਉਹ ਸਾਰੇ ਜਿਨਈ ਸੰਪੰਧੀਆਂ ਮੇਰੀਆਂ ਮਾਵਾ ਪੈਣਾ ਨੌਜਵਾਨ ਵੀਰਾਂ ਦਾ ਬਜ਼ੁਰਗਾਂ ਦਾ ਜਿਨ੍ਹਾਂ ਨੇ ਦਾਸ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਇਸ ਨਿਮਾਨੇ ਨਾ ਚੀਜ ਇਨਸਾਨ ਦੀ ਸ਼ੁਰੂਆਤ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੋਂ ਹੈ ਔਰ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਹੈ ਇਸ ਲਈ ਅੱਜ ਕੋ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਦਾਸ ਨੂੰ ਇਹ ਬਲ ਬਖਸ਼ਿਆ ਕਿ ਇੱਕ ਤਾਣਾ ਸ਼ਾ ਸਰਕਾਰ ਜਿਹਦਾ ਮਕਸਦ ਸਿਰਫ ਇਹ ਸੀ ਕਿ ਇਹਨੂੰ ਬੋਲਣ ਤੋਂ ਹਟਾਉਣਾ ਜਿਵੇਂ ਪ੍ਰੈਸ ਵਾਲਿਆਂ ਤੇ ਪਰਚੇ ਹੋ ਰਹੇ ਆ ਜਿਵੇਂ ਆਰਟੀਆਈ ਐਕਟੀਵਿਸਟ ਤੇ ਪਰਚੇ ਹੋ ਰਹੇ ਆ ਜਿਵੇਂ ਕਲਾਕਾਰਾਂ ਤੇ ਪਰਚੇ ਹੋ ਰਹੇ ਆ ਔਰ ਜਿਹੜਾ ਜਿਹੜੇ ਨੂੰ ਉਹ ਦਬਾਉਂਦੇ ਜਾਂਦੇ ਆ ਉਹ ਦਬਦਾ ਜਾ ਰਿਹਾ ਮਗਰ ਪੰਜਾਬ ਦੇ ਅੰਦਰ ਇਸ ਗੱਲ ਦਾ ਰੋਸ ਵੱਧਦਾ ਜਾ ਰਿਹਾ ਔਰ ਮੈਂ ਮਨ ਬਣਾ ਲਿਆ ਕਿ ਇੱਕ ਪਰਚਾ ਛੱਡੋ ਤੁਸੀਂ 10 ਪਰਚੇ ਕਰੋ ਮਗਰ ਇਹ ਆਵਾਜ਼ ਪੰਜਾਬ ਪੰਜਾਬ ਵਾਸਤੇ ਗੂੰਜੂਗੀ ਔਰ ਉੱਚੀ ਦੇ ਕੇ ਆਵਾਜ਼ ਦਊਗੀ ਕਿ ਭਾਈ ਪੰਜਾਬ ਦੇ ਲਾਅ ਨਾਅਰਡਰ ਦਾ ਸੋਚੋ ਪੰਜਾਬ ਦੇ ਨੌਜਵਾਨਾਂ ਦਾ ਸੋਚੋ ਪੰਜਾਬ ਦੇ ਕਿਸਾਨੀ ਦਾ ਸੋਚੋ ਪੰਜਾਬ ਦੇ ਮਜ਼ਦੂਰ ਦਾ ਸੋਚੋ ਪੰਜਾਬ ਦੇ ਵਪਾਰੀ ਦਾ ਸੋਚੋ ਅੱਜ ਪੰਜਾਬ ਦਾ ਇੰਡਸਟਰੀ ਜਾਂ ਪੰਜਾਬ ਦਾ ਨੌਜਵਾਨ ਪੰਜਾਬ ਨੂੰ ਛੱਡ ਛੱਡ ਦੂਜੇ ਸੂਬਿਆਂ 'ਚ ਜਾ ਰਿਹਾ ਮਲਕਾਂ 'ਚ ਜਾ ਰਿਹਾ ਕਿਉਂ ਕਿਉਂਕਿ ਲਾਅਨ ਆਰਡਰ ਗਵਰਨਮੈਂਟ ਦਾ ਟੋਟਲ ਫੇਲਿਅਰ ਹੈ 5 ਲੱਖ ਕਰੋੜ ਦੇ ਅਸੀਂ ਕਰਜ਼ਾਈ ਹੋ ਗਏ ਡਵੈਲਪਮੈਂਟ 0 ਵੈਲਫੇਅਰ ਸਕੀਮਾਂ ਬੰਦ ਨੰਕ ਰੋਡਾਂ ਦੀਆਂ ਨਵੀਆਂ ਬੰਨੀਆਂ ਬੰਦ ਇਹ ਪੰਜਾਬ ਜਿਹੜਾ ਐਮਰਜੈਂਸੀ ਅਰਗੇ ਹਾਲਾਤ ਚ ਅੱਜ ਮੌਜੂਦਾ ਸਰਕਾਰ ਨੇ ਇਸ ਨੂੰ ਧੱਕਤਾ ਉਹਦੇ ਲਈ ਮੈਂ ਉਹਨਾਂ ਸਾਰਿਆਂ ਨੂੰ ਸਵਾਗਤ ਵੀ ਕਰਦਾ ਹਾਂ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ ਹਾਂ ਕਿ ਭਾਈ ਜੇ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚੱਲਣ ਵਾਲਿਆਂ ਨੂੰ ਪੰਜਾਬ ਦੀ ਆਵਾਜ਼ ਨੂੰ ਜੇ ਬੁਲੰਦ ਕਰਨਾ ਹੈ ਤੇ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਜਿਨ੍ਹਾਂ ਨੂੰ ਦਿੱਲੀ ਨਹੀਂ ਚੱਲਦੀ ਜਿਨ੍ਹਾਂ ਨੇ ਦਿੱਲੀ ਨੇ ਜਿਨ੍ਹਾਂ ਨੂੰ ਭਜਾਤਾ ਉਹ ਪੰਜਾਬ ਨੂੰ ਨਾ ਸਮਝ ਸਕਦੇ ਆ ਨਾ ਉਹ ਪੰਜਾਬ ਸਮਝੇ ਨਾ ਪੰਜਾਬੀ ਸਮਝੇ ਨਾ ਪੰਜਾਬੀਤ ਨੂੰ ਸਮਝਣ ਪੰਜਾਬ ਆਪ ਦੇ ਫੈਸਲੇ ਆਪ ਕਰੂਗਾ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਨਹੀਂ ਚੱਲੂ ਸਾਰੀਆਂ ਪਾਰਟੀਆਂ ਚੋਹ ਪੱਲਾ ਸੁਸਿੰਗ ਜੀ ਦੀ ਜਨਸ਼ਾਲੇ ਤੇ ਹਾਂਜੀ ਸਾਰੀਆਂ ਪਾਰਟੀਆਂ ਚੋਹ ਵਿਰੋਧੀ ਪਾਰਟੀ ਕੱਲਾ ਵਿਕਮ ਸਿੰਘ ਮਜੀਠੀਆ ਦਾ ਫੋਬੀਆ ਕਿਉਂ ਹੈ ਨਾ ਕਿਉਂਕਿ ਮਜੀਠੀਆ ਰਾਤ ਤੇ ਦਿਨੇ ਤੇ ਸਮਝੌਤਾ ਨਹੀਂ ਕਰਦਾ ਮਜੀਠੀਆ ਨੇ ਨਾ ਡਰਨਾ ਨਾ ਝੁਕਣਾ ਨਾ ਦਬਣਾ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਨਾ ਮਜੀਠਾ ਇਹਨਾਂ ਦਾ ਜ਼ੀਰੋ ਕੰਪਰਮਾਈਜ਼ ਔਰ ਜ਼ੀਰੋ ਟੋਲਰੈਂਸ ਜੋ ਸਹੀ ਹੈ ਉਹ ਗੱਲ ਕਰੂੰਗਾ ਪਰਸਨਲ ਜ਼ੀਰੋ ਮੇਰਾ ਕੋਈ ਪਰਸਨਲ ਹੇਟ ਨਹੀਂ ਤੁਹਾਡੇ ਪਿਤਾ ਜੀ ਨੇ ਇੱਕ ਬਹੁਤ ਜਿਹੜੀ ਗੱਲ ਕਹੀ ਹੈ ਉਹ ਸਾਰਿਆਂ ਨੂੰ ਸਸੋਪਾਨ ਦੇ ਵਿੱਚ ਉਹ ਕਹਿੰਦੇ ਕਿ ਜੇ ਤਿਕਰਮ ਜੀਤੀਆ ਜੇਲ੍ਹ ਚ ਨਾ ਜਾਂਦੇ ਤਾਂ ਸਰਕਾਰ ਨੂੰ ਮਤਲਬ ਕੋਈ ਵੱਡਾ ਨੁਕਸਾਨ ਕਰ ਸਕਦੀ ਸੀ ਕਿ ਤੁਸੀਂ ਵੀ ਅੱਜ ਕੋਲੀ ਨਾ ਕਰਦੇ ਸੀ ਜੀ ਪਿਤਾ ਨੇ ਬਹੁਤ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਹਿਰਦੇ ਨਾਲ ਇਹ ਗੱਲ ਕਹੀ ਹੈ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸ ਰਿਹਾ ਕਿ ਅੱਜ ਮੈਂ ਜੇਲ੍ਹ ਤੋਂ ਜਿਉਂਦਾ ਆ ਗਿਆ ਨਾ ਇਹ ਵੀ ਗੁਰੂ ਰਾਮਦਾਸ ਮਹਾਰਾਜ ਤੇ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਔਰ ਲੋਕਾਂ ਦੀ ਅਰਦਾਸ ਬੇਨਤੀ ਸੱਚਾਈ ਸਮਝੋ ਜਿਸ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਟਰੀਟ ਕੀਤਾ ਗਿਆ ਜਿਸ ਤਰੀਕੇ ਨਾਲ ਮੇਰੇ ਮਨੁੱਖੀ ਅਧਿਕਾਰਾਂ ਦਾ ਕਾਹਨ ਹੋਇਆ ਇਹ ਮੈਂ ਨਹੀਂ ਕਹਿੰਦਾ ਇਕੱਲਾ ਇਹ ਤਾਂ ਇੱਕ ਅਨਰੇਬਲ ਸੀਜੀਐਮ ਸਾਹਿਬ ਨੇ ਜਿਹੜੀ ਜੇਲ੍ਹ ਦੀ ਇਨਸਪੈਕਸ਼ਨ ਤੇ ਆਈ ਸੀ ਉਹਨਾਂ ਨੇ ਕੋਰਟ 'ਚ ਦਾਖਲ ਕਰਤੀ ਹੈ ਟ੍ਰਾਇਲ ਕੋਰਟ 'ਚ ਰਿਪੋਰਟ ਮੈਨੂੰ ਨਾ ਤਾਂ ਕਿਸੇ ਨਾਲ ਮਿਲਣ ਦਿੱਤਾ ਜਾਂਦਾ ਸੀ ਨਾ ਜਿਹੜੀਆਂ ਮੁਲਾਕਾਤਾਂ ਹਰੇਕ ਉੱਥੇ ਕੈਦੀਆਂ ਜਾਂ ਹਵਾਲਾਤੀਆਂ ਦੀਆਂ ਜਿਹੜੀਆਂ ਰਾਈਟਸ ਨੇ ਫੰਡਮੈਂਟਲ ਰਾਈਟਸ ਕਿ ਉਹਦੇ ਵਕੀਲ ਨੂੰ ਮਿਲ ਸਕਦਾ ਮੈਨੂੰ ਵਕੀਲ ਨੂੰ ਨਹੀਂ ਮਿਲਣ ਦਿੰਦੇ ਸੀ ਛੇਤੀ ਕਿਤੇ ਫਿਰ ਆਪਦੇ ਰਿਸ਼ਤੇਦਾਰਾਂ ਨੂੰ ਸਾਢੇ 7 ਮਹੀਨੇ ਮੈਂ ਆਪਦੇ ਬੱਚਿਆਂ ਨੂੰ ਨਹੀਂ ਮਿਲਿਆ ਮੈਂ ਆਪਦੇ ਮਾਪਿਆਂ ਨੂੰ ਨਹੀਂ ਮਿਲਿਆ ਦੋ ਵਾਰੀ ਮੇਰੇ ਘਰ ਦੇ ਮਿਲ ਕੇ ਗਏ ਦੋ ਵਾਰੀ ਭੈਣ ਜੀ ਮਿਲ ਕੇ ਗਏ ਜਦੋਂ ਇਕ ਕਾਨੂੰਨ ਕਹਿੰਦਾ ਤੁਸੀਂ ਮਿਲ ਸਕਦਾ ਜਿੱਦ ਦਿਨ ਬਾਬਾ ਜੀ ਮਿਲਣ ਆਏ ਇਹਦੀ ਲੈਬਸ ਹੋਇਆ ਜੀ ਬਾਬਾ ਜੀ ਉਹ ਡੇਢ ਮਹੀਨਾ ਪਰਮਿਸ਼ਨ ਨਹੀਂ ਦਿੱਤੀ ਜਦੋਂ ਬਾਬਾ ਜੀ ਨੇ ਕਹਿਤਾ ਮੈਂ ਬਾਹਰ ਜਾ ਕੇ ਬੈਠੂਗਾ ਫਿਰ ਇੱਕ ਮਿੰਟ ਚ ਜਦੋਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਪਰਮਿਸ਼ਨ ਜਾਰੀ ਕੀਤੀ ਔਰ ਜਦੋਂ ਦੂਜੀ ਵਾਰੀ ਆਏ ਇਸ ਐਸਐਸਪੀ ਦੀ ਅੱਜ ਪਟਿਆਲੇ ਵਾਲੇ ਦੀ ਇਨਕੁਆਇਰੀ ਹਾਈ ਕੋਰਟ ਨੇ ਆਉਦੀ ਉਸ ਆਡੀਓ ਦੀ ਲਈ ਆ ਜਦੋਂ ਲੋਕਤੰਤਰ ਦਾ ਕਾਹਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਦੋਂ ਕਹਿੰਦਾ ਸੀ ਕਿ ਕਾਗਜ਼ ਪਾੜਿਓ ਬਲੌਕ ਸੰਕਤੀ ਦੇ ਜ਼ਿਲ੍ਹਾ ਪ੍ਰੇਸ਼ਦ ਦੇ ਨਗਰ ਜਿੱਥੇ ਢਾਕਲ ਹੋਣੇ ਉੱਥੇ ਨਹੀਂ ਇਹਨਾਂ ਨੂੰ ਘੇਰ ਕੇ ਪਹਿਲਾਂ ਹੀ ਪਾੜ ਦਿਓ ਉਸ ਬੰਦੇ ਨੇ ਉਸ ਦਿਨ ਬਾਬਾ ਜੀ ਦੀ ਸਿਕਿਉਰਿਟੀ ਵੀ ਕੰਪਰੋਮਾਈਜ਼ ਕੀਤੀ ਔਰ ਜਿਹੜੇ ਸਵਾਲ ਪੁੱਛੇ ਗਏ ਇੱਕ ਸਿਲੈਕਟਿਵ ਪ੍ਰੈਸ਼ਰ ਉਹ ਕਿਉਂਕਿ ਜੇਲ ਬ੍ਰੇਕ ਤੋਂ ਬਾਅਦ ਨਾਪਾ ਜੇਲ ਬ੍ਰੇਕ ਤੋਂ ਬਾਅਦ ਪ੍ਰੈਸ ਨੂੰ ਦਿਉੜੀ ਤੱਕ ਨਹੀਂ ਜਾਣ ਦਿੱਤਾ ਕਿਸੇ ਜੇਲ ਤੇ ਮਗਰ ਉਸ ਦਿਨ ਸਿਨੇਕਟਿਵ ਪ੍ਰੈਸਰ ਨੂੰ ਜੇਲ ਕੇ ਦਿਉੜੀ ਤੱਕ ਲੈ ਕੇ ਆਏ ਤੇ ਸਵਾਲ ਵੀ ਉਸੇ ਐਸਐਸਪੀ ਨੇ ਦਿੱਤੇ ਔਰ ਬਾਅਦ ਚ ਭਗਵੰਤ ਮਾਨ ਦੀ ਟਵੀਟ ਇਸ ਗੱਲ ਨੂੰ ਤਸਦੀਕ ਕਰਦੀ ਸੀ ਕਿ ਇਹ ਸਰਕਾਰ ਦੀ ਮਨਸ਼ਾ ਸੋਚ ਮਹਾਪੁਰਸ਼ਾ ਪ੍ਰਤੀਕ ਹੈ ਸਵਾਲ ਤਾਂ ਪੁੱਛੇ ਗਈ ਸੀ ਮੈਨੂੰ ਠੋਕਣ ਵਾਸਤੇ ਮਗਰ ਫੇਰ ਉਹੀ ਗੱਲ ਹੈ ਨਾ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਤੇ ਜਵਾਬ ਆ ਗਿਆ ਹੋਰ ਫੇਰ ਇਹਨਾਂ ਨੂੰ ਆ ਨਹੀਂ ਲੱਗੀ ਪਰਚਾ ਮੇਰੇ ਤੇ ਦਿੱਤਾ ਆਮਦਨ ਤੋਂ ਵੱਧ ਜਾਇਦਾਦ ਦਾ ਤੇ 6 ਮਹੀਨੇ ਮੁੱਖ ਮੰਤਰੀ ਕੀ ਕਹਿੰਦਾ ਰਿਹਾ ਡਰੱਗ ਦਾ ਦਿੱਤਾ ਜੀ ਡੀਸੀਮ ਕਰੂਗੀ ਕੇਸ ਕਰੂਗੀ ਡੀਸੀਮ ਦਾ ਦੁਆਰਾ ਤੋਂ ਉਹ ਬੰਦਿਆਂ ਤੇ ਬੰਦਿਆਂ ਤੇ ਉਹ ਬੇਜਰੀ ਵਾਲੇ ਨਹੀਂ ਦਿੱਤਾ ਮੈਂ ਵੇਖਦਾ ਬਾਊ ਬੜਾ ਚੱਤਰ ਬਾਊ ਨੇ ਤਾਂ ਮਾਫੀ ਮੰਗੀ ਐ ਜੀ ਜੀ ਬਾਊ ਕਹਿੰਦਾ ਜਿਹੜੇ ਉਹ ਨੇ ਉਹ ਨੇ ਨਾ ਤਾਂ ਆਪ ਲੈਂਦਾ ਨਹੀਂ ਨਾ ਲੋ ਤੁਹਾਡੇ ਕੋ ਦਵਾ ਦਿੰਦਾ ਇਹਦੇ ਬਾਊ ਤਾਂ ਸਮਝਦਾ ਔਰ ਮੈਂ ਇਹਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਯਾਰ ਤੂੰ ਐਡਾ ਅਨਪੜ ਤੈਨੂੰ ਡੀਏ ਦੇ ਕੇਸ ਦਾ ਤੇ ਡਰੱਗ ਦੇ ਕੇਸ ਦਾ ਫਰਕ ਨਹੀਂ ਪਤਾ ਲੱਗਣ ਦਿਆ ਨਗਰ ਇਹ ਕੇਸ ਸਿਰਫ ਐਸਲੀ ਪਾਏ ਜਾ ਰਿਹਾ ਕਿ ਸਾਡੇ ਆਪੋਜੀਸ਼ਨ ਦੇ ਮੈਂਬਰ ਲੋਕਾਂ ਦੀ ਆਵਾਜ਼ ਨਾ ਚੁੱਕਣ ਸਭ ਕਹਿਣ ਬੱਲੇ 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 ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜਿਹੜਾ ਲਾਅਨ ਆਰਡਰ ਪੰਜਾਬ ਜਿਹੜਾ ਵਧੀਆ ਹੋ ਜਾ ਕਿਸੇ ਨਹੀਂ ਹੈ ਕੋਈ ਇਹ ਨਾ ਕਹ ਸਾਰੇ ਕਹਿਣ 올 ਇਸ ਵੈਲ ਇਹ ਨਾ ਕਹਿਣ 올 ਇਸ ਇਨ ਦ ਵੈਲ ਇਤਨੀ ਪੜਤਿਆਂ ਨਾਲ ਪਹਿਲੀ ਵਾਰ ਇਤਿਹਾਸ ਚ ਟੱਕੀਆਂ ਗਈਆਂ ਨੇ ਅਦਾਲਤਾਂ ਪਹਿਲੀ ਵਾਰ ਇਤਿਹਾਸ ਚ ਪੜਤਿਆਂ ਨਾਲ ਟੱਕੀਆਂ ਗਈਆਂ ਨੇ ਕਿ ਜਿਹੜਾ ਚੌਥੀ ਪੇਸ਼ੀ ਵੇਲੇ ਕੋਸ਼ਿਸ਼ ਕੀਤੀ ਜਦੋਂ ਮੈਨੂੰ ਪੇਸ਼ ਕਰਦੇ ਸੀ ਨਾ ਜੀ ਮੈਨੂੰ ਇੱਕ ਨੋਵਾ ਗੱਡੀ 'ਚ ਬਿਠਾਉਂਦੇ ਸੀ ਪਹਿਲਾਂ ਉਹਦੇ ਸ਼ੀਸ਼ੇ ਸੀ ਕਾਲੇ ਕਾਲੇ ਸ਼ੀਸ਼ੇ ਤੋਂ ਬਾਅਦ ਉਹ ਤੇ కర్ਟਨ ਜਾਨੀ ਖਿੱਚ ਕੇ ਉੱਤੇ ਕਰ ਦਿੰਦੇ ਉਹ ਉੱਤੇ ਕਰਦੇ ਸੀ ਫਿਰ ਬੰਦੇ ਸੀ ਇੱਕ ਕਾਲਾ ਕੱਪੜਾ ਸਾਹਮਣੇ ਸਾਈਡਾਂ ਤੇ ਤੇ ਪਿੱਛੇ ਤੇ ਫਿਰ ਬਾਹਰੋਂ ਆਏ ਵੇਖਦੇ ਸੀ ਕੀ ਮਜੀਠੀਆ ਦਿਸਦਾ ਕਿ ਨਹੀਂ ਦਿਸਦਾ ਮੈਨੂੰ ਹਾਂ ਮੈਨੂੰ ਲੱਗਦਾ ਕਾਰਨ ਉਹੀ ਬਣਿਆ ਕਿਉਂਕਿ ਜਦ ਮੈਨੂੰ ਪੜਿਆ ਪੜਿਆ ਤਾਂ ਮੈਨੂੰ ਤਾਂ ਸੀ ਕਿ ਮਜੀਠੀਏ ਨੂੰ ਨਮੈਸ਼ ਕਰਨੀ ਆ ਤੇ ਮੈਨੂੰ ਲੱਗਦਾ ਜੋ ਮੈਂ ਇੱਥੇ ਕਰ ਗਿਆ ਮਜੀਠੀਏ ਤੇ ਦਾ ਪੈ ਗਿਆ ਪੁੱਠਾ ਫਿਰ ਲੁਕਾਉਂਦੇ ਫਿਰਦੇ ਸੀ ਫਿਰ ਆਏ ਉੱਤੇ ਕੋਰਟ ਜਾ ਕੇ ਕਹਿੰਦੇ ਆ ਕਿ ਇਹਨੂੰ ਖਤਰਾ ਇੰਨਾ ਕਿ ਕੋਈ ਪ੍ਰੈਸ ਨਹੀਂ ਆ ਸਕਦੀ ਜਦੋਂ ਮੈਨੂੰ ਪੇਸ਼ ਕਰਦੇ ਸੀ ਘਟੋ ਕੱਟ ਪੰਜ ਜ਼ਿਲ੍ਹਿਆਂ ਦੀ ਪੁਲਿਸ ਲੱਗਦੀ ਸੀਗੀ ਇਹਦੀ ਫੋਟੋ ਨਾਲ ਕੋਈ ਪ੍ਰੈਸ ਵਾਲਾ ਖਿੱਚ ਲੈ ਤੇ ਜੇ ਮੈਨੂੰ ਖਤਰਾ ਸੀ ਫਿਰ ਮੇਰੇ ਨਾਲ ਉਹ ਬੰਦੇ ਕਿਉਂ ਪਾਏ ਦੋ ਐਟ ਐਟ ਘੁੰਕਾਰ ਬੰਦੇ ਪਾਏ ਤੇ ਮੁੜ ਕੇ ਉਹਨਾਂ ਨੂੰ ਕੱਢਦਾ ਔਰ ਮੈਂ ਫੇਰ ਕਹਿੰਨਾ ਸਿੱਧੂ ਮੂਸੇਵਾਲੇ ਵਰਗਾ ਇਨਕਾਊਂਟਰ ਮੇਰਾ ਹੋਊਗਾ ਤੇ ਉਹਦੇ ਲਈ ਜ਼ਿੰਮੇਵਾਰ ਸਿਰ ਭਗਵੰਤ ਮਾਨ ਤੇ ਆ ਡੀਜੀਪੀ ਟੈਂਪਰਰੀ ਡੀਜੀਪੀ ਗੌਰਵ ਯਾਦਵ ਹੋਊਗਾ ਇਹਨਾਂ ਨੇ ਆਪਣੇ ਪੁਲਿਸ ਅਫਸਰਾਂ ਤੋਂ ਜਿਹੜੇ ਇਹਨਾਂ ਦੇ ਮਤਹਿਤ ਹੈ ਉਹਨਾਂ ਤੋਂ ਬਣਵਾਈ ਇੱਕ ਰਿਪੋਰਟ ਕਿ ਇਹਨੂੰ ਕੋਈ ਖਤਰਾ ਨਹੀਂ ਮਾਰਚ ਅਪ੍ਰੈਲ ਮਈ ਨੇ ਚ ਜਦ ਦਿੱਤੀ ਉਦੋਂ ਵੀ ਆਈਬੀ ਨੇ ਹਾਈ ਕੋਰਟ ਤੇ ਹਲਪਨਾਮਾ ਦਿੱਤਾ ਕਿ ਇਹਨੂੰ ਖਤਰਾ ਹੈ ਔਰ ਹੁਣ ਫੇਰ ਆਈ ਹੁਣ ਤਾਂ ਇਹਨਾਂ ਦੀਆਂ ਚਿੱਠੀਆਂ ਵਾਇਰਲ ਹੋ ਗਈਆਂ ਮਗਰ ਇਹਨਾਂ ਨਾਲ ਦਿਲ ਦਾ ਜੋਰ ਲੱਗਿਆ ਕਿ ਇਹ ਜੇ ਪਰਚਿਆਂ ਤੋਂ ਚੁੱਪ ਨਹੀਂ ਕਰਦਾ ਤੇ ਭਾਵੇਂ ਇਹਦੇ ਗੋਲੀ ਮਰਵਾ ਲਓ ਇਸ ਲਈ ਪੰਜਾਬ ਦੇ ਹਾਲਾਤ ਜਿਹੇ-ਜਿਹੇ ਬਣੇ ਆ ਨਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਅਗਰ ਮਜੀਠੀਆ ਦਾ ਝੋਕਰ ਨਾਲ ਆਇਆ ਨਾ ਦੱਬਣ ਵਾਲਾ ਕੀ ਸਰਕਾਰ ਨੂੰ ਬਣੀ ਕਿ ਚੱਲਦੀ ਆ ਗਾਰਮੀ ਬੜੀ ਚਰਚਾ ਦਾ ਵਿਸ਼ਾ ਬਣ ਗਿਆ ਹੈ ਕਿ ਗਾਰਮੀ ਬੜੀ ਚਰਚਾ ਦਾ ਵਿਸ਼ਾ ਬਣ ਗਿਆ ਤੁਸੀਂ ਇਹ ਵੇਖ ਲਓ ਕਿੰਨੇ ਲੀਟਰ ਝੇਲ ਚ ਗਏ ਆ ਤੇ ਕਿੰਨੇ ਬਾਹਰ ਆਏ ਆ ਤੰਨਾ ਕਦੇ ਉਹਨਾਂ ਦੀ ਡਾਇਟ ਦਾ ਫਿਕਰ ਕੀਤਾ ਭਗਵੰਤ ਸਾਨ ਨੇ ਕਹਿੰਦਾ ਜੀ ਉੱਥੇ ਤਾਂ ਤਰੀ ਵਾਲੇ ਬੰਗਲ ਮਿਲਦੇ ਆ ਮਾਮਾ ਹੀਰਦਿਆ ਤੇ ਮਜੀਤਿਆ ਮੰਗਦਾ ਕਹਿੰਦਾ ਢਾਲ ਇੱਕ ਬਰੈਡ ਆ ਜੇ ਮੈਨੂੰ ਤਾਂ ਤਰੀ ਵਾਲੇ ਬੰਗਲਾਂ ਨਾਲ ਮੈਂ ਤਾਂ ਕਚਾਰਾ ਕਰ ਲਿਆ ਹਾਂ ਇਹਦੇ ਕਹਿਣ ਤੋਂ ਬਾਅਦ ਮੈਂ ਜਿੱਥੇ ਜਾਂਨਾ ਢਾਲ ਇੱਕ ਬਰੈਡ ਲੋਕ ਸਾਹਮਣੇ ਲਿਆਉਂਦੇ ਕਿ ਆਹੀਂ ਖਵਾਵਾਂਗੇ ਤੈਨੂੰ ਹਾ ਹੁਣ ਵੀ ਮੈਨੂੰ ਖਵਾ ਕੇ ਆਏ ਆ ਲੱਗਰ ਮੈਂ ਇਹਨੂੰ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਤਾਂ ਤਰੀ ਪਹਿਲੇ ਬੈਂਗੜਾ ਨਾਲ ਗੁਜ਼ਾਰਾ ਕਰ ਲਿਆ ਤੈਨੂੰ ਜੇਲ੍ਹ ਦੇ ਅੰਦਰ ਪੈਗ ਕੌਣ ਲਵਾਉ ਉਹ ਦੱਸ ਠੇਕਾ ਕੌਣ ਖਿਲਾਉ ਸਰਕਾਰ ਨੇ ਸਿੱਸੀ ਕੀਤੀ ਇਹ ਛੋਟੇ ਦਫ਼ਤਰ ਤੇ ਤਾਲੇ ਵੀ ਮਾਰ ਦਿੱਤੇ ਗਏ ਜਦੋਂ ਤੁਸੀਂ ਆਉਣਾ ਸੀਗਾ ਉਥੇ ਕਿਵੇਂ ਦੇਖ ਰਹੇ ਹੋ ਆਪਣੇ ਵਾਈਫ ਨੇ ਜਿਹੜੀ ਮੈਂ ਵਾਈਫ ਲਵਾਈ ਮੈਂ ਆਪ ਦੀ ਧਰਮ ਪਤਨੀ ਦਾ ਧੰਨਵਾਦ ਕਰ ਹੀ ਨਹੀਂ ਸਕਦਾ ਔਰ ਨਾ ਮੈਂ ਗੁਰੂ ਦੀ ਸੰਗਤ ਦਾ ਮਜੀਠੇ ਦੀ ਸੰਗਤ ਦਾ ਕਰ ਸਕਦਾ ਜਿਨ੍ਹਾਂ ਤੇ ਇਸ ਕਿਸਮ ਦਾ ਤਸ਼ੱਦਦ ਆਇਆ ਗਿਆ ਹੈ ਇਸ ਲਈ ਕੀ ਉਹ ਹੱਕ ਸੱਚ ਦੀ ਆਵਾਜ਼ ਤੇ ਮੇਰਾ ਸਾਥ ਦਿੰਦੇ ਆ ਉਹ ਸਚਾਈ ਦਾ ਸਾਥ ਦਿੰਦੇ ਆ ਨਾ ਮਝੀਥੇ ਵਾਲੇ ਪਹਿਨਾ ਝੁਕੇ ਨਾ ਉਹ ਹੱਜੀ ਝੁਕਣਗੇ ਨਾ ਗਾ ਝੁਕਣਗੇ ਔਰ ਓਤੀ ਮੈਂ ਆਪਦੀ ਧਰਮ ਪਤਨੀ ਦਾ ਜਿਹਨੇ ਕੇਵਲ ਬੱਚੇ ਨਹੀਂ ਸੰਭੇ ਆਪ ਦਾ ਹਲਕਾ ਵੀ ਸੰਭਿਆ ਮੇਰੇ ਕੇਸਾ ਦੀ ਜ਼ਿੰਮੇਵਾਰੀ ਵੀ ਸੰਭੀ ਔਰ ਓਤੀ ਸਿੱਖ ਨੇ ਵੀ ਉਹਦੇ ਸਵਾਲ ਜਵਾਬ ਕੀਤੇ ਉਹਦਾ ਵੀ ਸਾਹਮਣਾ ਕੀਤਾ ਇਸ ਲਈ ਉਹਦਾ ਕਿਹੜੇ ਲਵ ਜਾਂ ਨਾਲ ਧਰਵਾਦ ਕਰਾ ਜਿਵੇਂ ਮੈਂ ਅੱਜ ਕਿਹਾ ਜਿੱਥੇ ਲੋਕਾਂ ਨੂੰ ਲਵ ਯੂ ਹੈ ਉੱਥੇ ਭਾਈ ਮੇਰੀ ਘਰ ਦੀ ਨੂੰ ਵੀ ਲਵ ਯੂ ਹੈ ਤੁਹਾਨੂੰ ਜੀ ਆ ਜਾਇਆ ਜਾਏਗਾ ਅੰਦਰ ਕਹਿ ਰਹੇ ਹੁਣ ਮੈਨੂੰ ਜਿੱਥੇ ਮਜ਼ਾ ਆਇਆ ਤਾਂ ਜੀ ਖਰਾਜੀ ਆਉਣਾ ਉਹਨਾਂ ਨੇ ਜਾਇ 2700 ਲੈਣੇ ਜੀ ਇਹਨਾਂ ਮਜ਼ਾ ਨਹੀਂ ਆ ਰਿਹਾ ਸਵਾਲ ਨਹੀਂ ਆ ਰਿਹਾ ਜੀ ਹੁਣ ਬੜਾ ਆਇਆ ਦਾ ਕੰਪਲੂਸ ਜਲਦੀ ਜੀ ਲੈ ਕੇ ਆ ਦੇ ਇਹਨਾਂ ਚੰਗਾ ਸਵਾਲ ਚੰਗਾ ਸਵਾਲ ਪੁੱਛੋ ਮਜੀਦੀਏ ਨੂੰ ਤਾਂ ਤਾਂ ਮਜ਼ਾ ਆਊਗਾ ਜੇ ਅੱਗੇ ਕਿਤੇ ਜੁਗ ਨੂੰ ਤਿੰਮਟ ਮਾਊਗਾ ਮੇਰੇ ਅੱਗੇ ਇਹ ਮੈਨੂੰ ਕੀ ਆ ਜੀ ਲੋਕਤੰਤਰ ਪਹਿਲਾਂ ਵੀ ਬੜੇ ਲੜਦੇ ਆਏ ਆ ਗਾਹ ਵੀ ਲੜਦੇ ਰਹਿਣਗੇ ਪਹਿਲਾਂ ਕੇਜਰੀਵਾਲ ਸਾਹਿਬ ਨੇ ਜੋਰ ਲਾਇਆ ਹਸਤੇ ਭਗਵੰਤ ਮਾਨ ਨੇ ਵੀ ਜੋਰ ਲਾਇਆ ਫੇਰ ਲਾ ਕੇ ਵੇਖ ਲੈਣ ਫੈਸਲਾ ਗੁਰੂ ਦੀ ਸੰਗਤ ਕਰੂਗੋ ਅੱਜ ਲਈ ਸਭ ਦਾ ਸਵਾਗਤ ਹੈ ਸਭ ਨੂੰ ਜੀ ਆਇਆਂ ਨੂੰ ਉਹਦਾ ਬਾਪੂ ਜਿਪਟਾਉਂਦੀ ਗੱਲ ਕਹੀ ਗਈ ਸੀ ਕਿ ਹਾਂਜੀ ਇੱਕ ਮਿੰਟ ਮੈਂ ਮੈਂ ਸਾਰੇ ਇਸ ਕੋਰਿੰਗ ਕਰ ਰਹੇ ਕਿ ਬੀਤੀ ਵਾਰ ਬੁਰਾ ਦੇ ਪਾਸਪੋਰਟ ਜਿਹੜੇ ਆ ਕਰ ਲੋ ਤਾਂ ਅਸਵਾ 14 ਤੋਂ ਪਹਿਲਾਂ ਪਹਿਲਾਂ ਸਬਤ ਕਰਾਏ ਜਾਣ ਉਸ ਨੂੰ ਕਿਵੇਂ ਦੇਖਦੇ ਹੋ ਪ੍ਰਤੀਸਾ ਇੱਕ ਤਾਂ ਬੜੀ ਕਲੀਅਰ ਆਮ ਆਦਮੀ ਪਾਰਟੀ ਮੈਂ ਤਾਂ ਅੱਜ ਵੀ ਕਹਿੰਦਾ ਆ ਆਮ ਆਦਮੀ ਪਾਰਟੀ ਵਾਲਾ ਮੈਂ ਦੇਖ ਰਿਹਾ ਸੀ ਹਰਪਾਲ ਚੀਮਾ ਕਹਿੰਦੇ ਨੇ ਕਹਿ ਰਿਹਾ ਜੀ ਅਮਨ ਰੋੜਾ ਤੇ ਹਰਪਾਲ ਚੀਮਾ ਜੀ ਜੀ ਇਹ ਤਾਂ ਹਲੇ ਜ਼ਮਾਨਤ ਬੜੀ ਆ ਇਹ ਜਿੱਤ ਦੀ ਖੁਸ਼ੀ ਕਿਉਂ ਮਨਾਉਂਦੇ ਆ ਪੰਮਾ ਹੀਰਦਿਆ ਕੇਜਰੀਆ ਨੂੰ ਵੀ ਜ਼ਮਾਨਤ ਮਿਲਨੀ ਸੀ ਉਹ ਦਿਨ ਕਾਦੀ ਖੁਸ਼ੀ ਮਨਾਉਂਦੇ ਸੀ ਤੁਸੀਂ ਜਦ ਮੈਂ ਮੰਗਲ ਹੀ ਜ਼ਮਾਨਤ ਗਿਆ ਤੇ ਜ਼ਮਾਨਤ ਮਿਲਨੀ ਆ ਜਿੱਦਣ ਮੈਂ ਕੋਰਟ 'ਚ ਬੜੀ ਹੋਣ ਜਾਊਂਗਾ ਮੈਨੂੰ ਵਿਸ਼ਵਾਸ ਹੈ ਕੋਰਟਾ 'ਚ ਵਿਸ਼ਵਾਸ ਹੈ ਕਿ ਉਹ ਦਿਨ ਗੁਰੂ ਦੀ ਕਿਰਪਾ ਨਾਲ ਮੇਰੇ ਨਾਲ ਇਨਸਾਫ ਹੋਊਗਾ ਮੈਂ ਉੱਥੇ ਵੀ ਬੜੀ ਹੋਊਂਗਾ ਪੰਜਾਬ ਔਰ ਮੈਂ ਅੱਜ ਕਹਿਣਾ ਚਾਹੁੰਦਾ ਜੀ ਅਮਨ अरोੜਾ ਸਾਹਿਬ ਨੂੰ ਔਰ ਕੇਜਰੀਆ ਨੂੰ ਕਿ ਜੇ ਉਹ ਬਾਬਾ ਜੀ ਦਾ ਮਹਾਪੁਰਸ਼ਾਂ ਦਾ ਸਤਿਕਾਰ ਕਰਦੇ ਆ ਬਿਆਸ ਵਾਲਿਆਂ ਦਾ ਜਾਂ ਮਹਾਪੁਰਸ਼ਾਂ ਦਾ ਸਤਿਕਾਰ ਕਰਦੇ ਆ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਜੋ ਸ਼ਬਦਾਬਲੀ ਭਗਵੰਤ ਮਾਨ ਨੇ ਰਾਜਕਬਲ ਸਾਹਿਬ ਗੁਰਦੁਆਰਾ ਸਾਹਿਬ ਰਾਜਾ ਸਾਹਿਬ ਮਾਰੇ ਇਹ ਵਰਤੀ ਸੀ ਕਿ ਰਸੋਈ ਚ ਬਰਾਮਤ ਹੋਏ ਉਹ ਤੂੰ ਨਕਮਿਆ ਕਲਯੁਗੀ ਜੀ ਤੂੰ ਕੀ ਗੁਰੂ ਸਾਹਿਬ ਨੂੰ ਉਸ ਬਰਾਮਤ ਕਰਨ ਦਾ ਜੋਗਾ ਹੋ ਗਿਆ ਹੁਣ ਤੂੰ ਐਡਾ ਹੰਕਾਰਿਆ ਗਿਆ ਗੁਰੂ ਸਾਹਿਬ ਜਿਹੜੀ ਸਾਰੀ ਇਸ ਦੁਨੀਆ ਨੂੰ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਔਰ ਕਿਹੜੇ ਸਰੂਪ ਉੱਥੋਂ ਲੱਭੇ ਨਹੀਂ ਲੱਭੇ ਤੁਸੀਂ ਸਭ ਜਾਣਦੇ ਹੋ ਪਹਿਲਾਂ ਅਕਾਲ ਤਖਤ ਸਾਹਿਬ ਬਾਰੇ ਮਾੜੀ ਸ਼ਬਦਾਵਲੀ ਫਿਰ ਜਾ ਕੇ ਲੰਮਾ ਪਿਆ ਫਿਰ ਜਹੇਦਾਰ ਸਾਹਿਬ ਬਾਰੇ ਮਾੜੀ ਸ਼ਬਦਾਵਲੀ ਫਿਰ ਲੰਮਾ ਪਿਆ ਫਿਰ ਰਾਜਕਵਲ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਬਾਰੇ ਜਾ ਕੇ ਬੋਲਿਆ ਫਿਰ ਮੈਨੇਜਮੈਂਟ ਕੋਲ ਜਾ ਕੇ ਲੰਮੇ ਪਏ ਇਹ ਹੁਣ ਬਾਬਾ ਜੀ ਬਿਆਸ ਵਾਲਿਆ ਕੋਲ ਲੰਮੇ ਪਹਿਣ ਕੇ ਮਗਰ ਮੈਂ ਕਹਿੰਦਾ ਜੇ ਇਹ ਯਾਰ ਸੀਰੀਅਸ ਸਿਨਸੀਅਰ ਨੇ ਕਿ ਜੋ ਪਾਪਾ ਜੀ ਦੀ ਸਿਕਿਉਰਿਟੀ ਕੰਪਰਮਾਈਜ਼ ਕੀਤੀ ਜਾਂ ਜੋ ਸ਼ਬਦਾਵਲੀ ਉਹਨਾਂ ਦੀ ਵਰਤੀ ਫਿਰ ਪਹਿਨਾ ਕੇਜਰੀਵਾਲ ਡਿਸਮਿਸ ਕਰੇ ਭਗਵੰਤ ਜੀ ਮਾਨ ਨੂੰ ਨਹੀਂ ਤਾਂ ਫੋਕੀਆ ਗੱਲਾਂ ਦਾ ਕਿਸੇ ਨੇ ਨਾ ਨੋਟਿਸ ਲੈਣਾ ਨਾ ਉਸ ਗੱਲ ਨੂੰ ਤਵੱਜੋ ਦੇਣਾ ਠੀਕ ਹੈ ਸਾਲਾ ਪੰਜਾਬ ਦੀ ਸਿਆਸੀ ਫੀਜ਼ਾ ਨੂੰ ਹੁਣ ਕਿਸ ਤਰ੍ਹਾਂ ਵੇਖਦੇ ਹੋ ਤਸਲਰਿਆ ਦੇ ਲੱਖੇ ਦੇਖੋ ਮੈਂ ਬੜਾ ਕਲੀਅਰ ਹਾਂ ਤੁਸੀਂ ਸਾਰਾ ਮੱਝਾ ਸਮਝੂਗੀ ਜਾਂ ਕੱਲਾ ਮਜੀਠਾ ਸਮਝੂਗੀ ਦੇਖੋ ਬੜੀ ਮੈਂ ਗੱਲ ਤੇ ਕਲੀਅਰ ਹਾਂ ਮਜੀਠਾ ਸਾਹਮਣੇ ਕੇ ਲੋਕ ਸੀ ਮਾਚਾ ਸਾਰਾ ਸਾਹਮਣੇ ਮਜੀਠਾ ਸਾਹਮਣੇ ਲੋਕ ਲੋਕ ਸਾਹਮਣੇ ਮੈਨੂੰ ਤੇ ਮੈਂ ਸਾਂਭੂਗਾ ਤੁਹਾਨੂੰ ਠੀਕ ਹੈ ਤੇ ਆਪਾਂ ਰਲ ਮਿਲ ਕੇ ਸਾਂਭਾਂਗੇ ਤੇ ਬੰਦੇ ਦਾ ਪੁੱਤ ਬੜਾਵਾਂਗੇ ਵਿਰੋਧੀਆਂ ਨੂੰ ਜਿਨ੍ਹਾਂ ਨੇ ਪੰਜਾਬ ਦਾ ਜਾਂ ਆਮ ਆਦਮੀ ਪਾਰਟੀ ਨੇ ਬੇੜਾ ਘਰ ਕੀਤਾ ਔਰ ਮੈਂ ਤੁਹਾਨੂੰ ਬੜੀ ਕਲੀਅਰਲੀ ਕਹਿ ਦਿਆਂ ਪੰਜਾਬ ਯੂ ਹੈਵ ਟੂ ਰਿਅਲਾਈਜ਼ ਅੱਜ ਪੰਜਾਬ ਦਾ ਲਾਅ ਨਾ ਆਰਡਰ ਕੀ ਹੈ ਇਹ ਅੱਜ ਕਿਸੇ ਦਾ ਬੱਚਾ ਕੱਲ ਆਪਣਾ ਕਿਸੇ ਦਾ ਹੋ ਸਕਦਾ ਅੱਜ ਕਿ째 ਦੀ ਧੀ ਪੈਣਾ ਕੱਲ ਆਪਣੇ ਚ ਕੋਈ ਹੋ ਸਕਦਾ ਹੈ ਪਤਾ ਤਾਂ ਲੱਗ ਨਹੀਂ ਦੇ ਗੋਲੀ ਕਿਤੇ ਚੱਲੂਗੀ ਕਿ ਮੁੱਖ ਮੰਤਰੀ ਸੁੱਤਾ 5 ਲੱਖ ਕਰੋੜ ਦਾ ਕਰਜ਼ਾ ਹੈ ਜੀ ਪੰਜਾਬ ਤੇ ਹੁਣ ਕੌਣ ਦਊਗਾ ਕਰਜ਼ਾ ਪੰਜਾਬ ਦੇ ਅੱਜ ਬਾਰਡਰ ਸਟੇਟ ਦੇ ਹਾਲਾਤ ਇਹ ਆ ਕਿ ਇਹ ਪੰਜਾਬ ਦੇ ਫਾਈਨੈਂਸ਼ੀਅਲ ਹੈਲਥ ਐਮਰਜੈਂਸੀ 'ਚ ਨਹੀਂ ਜੋ ਅੱਜ ਬੜਾ ਜ਼ਰੂਰੀ ਹੈ ਕਿ ਅਸੀਂ ਸਾਰੇ ਪੰਜਾਬ ਦੀ ਗੱਲ ਕਰੀਏ ਔਰ ਪੰਜਾਬ ਦੀ ਇਸ ਆਵਾਜ਼ ਨੂੰ ਬੁਲੰਦ ਕਰੀਏ ਟੈਕਸਰ ਦੇ ਨਾਂ ਤੇ ਹਜ਼ਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਔਰ ਮੈਂ ਅਗਲੀ ਗੱਲ ਕਹਿ ਦਿਆਂ ਜੀ ਮੈਂ ਇੱਕ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਗੱਲ ਕਰਕੇ ਅੰਥਿਕ ਸਫਯਾ ਨੂੰ ਇਕੱਠੇ ਕਰ ਲਿਆ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠੇ ਕਰਦੇ ਆ ਇਹ ਮੇਰਾ ਇੱਕ ਟੀਚਾ ਵੀ ਹੈ ਮੇਰਾ ਇੱਕ ਸੁਪਨਾ ਵੀ ਹੈ ਔਰ ਮੈਂ ਸਮਝਦਾ ਕਿ ਸਾਨੂੰ ਸਭ ਨੂੰ ਤੇਰੀ ਮੇਰੀ ਛੱਡ ਕੇ ਆਪਣੇ ਪਰਸਨਲ ਸਵਾਰ ਛੱਡ ਕੇ ਪੰਜਾਬ ਖਾਤਰ ਇਕੱਠੇ ਵੀ ਹੋਣਾ ਪੈਣਾ ਔਰ ਇਕੱਠੇ ਹੋ ਕੇ ਪੰਜਾਬ ਦੀ ਆਵਾਜ਼ ਬੁਲੰਦ ਕਰਨਾ ਪੰਜਾਬੀਅਤ ਦੀ ਆਵਾਜ਼ ਨੂੰ ਬੁਲੰਦ ਕਰਨਾ ਦਿੱਲੀ ਦੇ ਰਿਮੋਟ ਕੰਟਰੋਲ ਨੂੰ ਪਜਾਉਣ ਲਈ ਸਾਡੀ ਸਭ ਦੀ ਜ਼ਿੰਮੇਵਾਰੀ ਵਿੱਚ ਹੈ ਹਰਪ ਸਿੰਘ ਨੇ ਸਿਰ ਰੱਖੀ ਹੈ ਏਕਤਾ ਹੋ ਜੀ ਸੁਭੀ ਸਿੰਘ ਬਾਦਲ ਪ੍ਰਧਾਨ ਦੀ ਛੱਜਣਗੇ ਚਲੋ ਉਹ ਕੀ ਸ਼ਰਤ ਰੱਖਦੇ ਉਹਦਾ ਕੋਈ ਮੈਨਾ ਨਹੀਂ ਮੇਰੇ ਨਾਲ ਬੜੇ ਸੰਪਰਕ ਚੇ ਨੇ ਔਰ ਜਿਹੜੇ ਲੀਡਰ ਉਹ ਸੰਪਰਕ ਚੇ ਨੇ ਜਿਹੜੇ ਕਈ ਵਾਰੀ ਐਮਐਲਏ ਤੇ ਐਮਟੀ ਵਜ਼ੀਰ रह ਚੁੱਕੇ ਆ ਇਸ ਲਈ ਕੋਨਾ ਕਿਸੇ ਨੇ ਮੇਰੇ ਨਾਲ ਇਹ ਦੀ ਸ਼ਰਤ ਨਹੀਂ ਰੱਖੀ ਔਰ ਸ਼ਰਤਾਂ ਰੱਖ ਕੇ ਕਦੇ ਕੋਈ ਕੱਟੇ ਨਹੀਂ ਹੁੰਦਾ ਇਸ ਲਈ ਬਗੈਰ ਸ਼ਰਤ ਪੰਜਾਬ ਦੇ ਭਲੇ ਵਾਸਤੇ ਅਸੀਂ ਇਕੱਠੇ ਹੋਣਾ ਔਰ ਮੈਂ ਧੰਨਵਾਦੀ ਆ ਕਿ ਜਿਨ੍ਹਾਂ ਲੀਡਰਾਂ ਨੇ ਇਸ ਗੱਲ ਦਾ ਸਵਾਗਤ ਵੀ ਕੀਤਾ ਅੱਜ ਸਿਮਰ ਬਰਨਾਲਾ ਜੀ ਮੇਰੇ ਨਾਲ ਗੱਡੀ ਚਲਾ ਕੇ ਆਏ ਉਹਨਾਂ ਨੇ ਅੱਜ ਇਸ ਗੱਲ ਦੀ ਸ਼ੁਰੂਆਤ ਕੀਤੀ ਹੈ ਹੌਲੀ ਹੌਲੀ ਅਸੀਂ ਹੋਰ ਵੀ ਇਸ ਕਾਪੜੇ ਨੂੰ ਵੱਡਾ ਕਰਾਂਗੇ ਵਰਕਰ ਮਯੂਦ ਸੀਗਾ ਤੁਹਾਡੇ ਅੰਦਰ ਜਾਣ ਤੋਂ ਬਾਅਦ ਇੱਕ ਸਨੇਹਾ ਤੁਹਾਡੇ ਵਰਕਰਾਂ ਨੂੰ ਤੁਹਾਡੇ ਸਪੋਰਟਰਾਂ ਨੂੰ ਇੱਕ ਸਨੇਹਾ ਕਿਹੜੇ ਕਿਹੜੇ ਲਫ਼ਜ਼ਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰਾਂ ਮੈਂ ਤਾਂ ਇਹਨਾਂ ਨੂੰ ਇਹੀ ਕਹੂੰਗਾ ਉਹ ਭਾਈ ਸਨੇਹਾ ਘਰਾ ਦਿਓ ਰੰਗੇ ਬਿੱਲੇ ਨੂੰ ਟਾਈਗਰ ਅਭੀ ਜੁੰਦਾ ਔਰ ਇਹ ਔਰ ਮੈਂ ਔਰ ਮੈਂ ਕਹਿੰਦਾ ਇਹਨਾ ਇਹ ਮੁੱਛਾਂ ਨੂੰ ਬਾਤ ਇਹ ਨਾ ਸਮਝ ਲਿਓ ਕਿ ਕੋਈ ਹੰਕਾਰ ਨਾਲ ਮੈਂ ਕਰਦਾ ਭਾਈ ਜਦ ਸਾਨੂੰ ਦਬੋਗੇ ਸਾਨੂੰ ਦਬਾਓਗੇ ਤੇ ਤੁਸੀਂ ਕੀ ਸਮਝਦੇ ਹੋ ਕਿ ਅਸੀਂ ਹੱਥ ਜੋੜ ਕੇ ਕਵਾਂਗੇ ਦੱਬ ਦਿਓ ਦਬਾ ਦਿਓ ਪੰਜਾਬੀ ਨੂੰ ਇਹ ਇਜਾਜ਼ਤ ਨਹੀਂ ਗੁਰੂ ਵੱਲੋਂ ਜਿਹੜਾ ਸਤਕਾਰ ਦੇਊਗਾ ਉਹਦੇ ਅੱਗੇ ਸੀਸ ਵੀ ਝੁਕੂ ਤੇ ਉਹਦਾ ਧੰਨਵਾਦ ਵੀ ਕਰਾਂਗੇ ਜਿਹੜਾ ਜਿਹੜਾ ਬੇਇਨਸਾਫੀ ਕਰੂ ਸਾਧ ਸੰਗਤ ਜੀ ਫਿਰ ਉਹਨੂੰ ਸਿੱਧੇ ਹੋ ਕੇ ਟਕਰਾਂਗੇ